ਤੋਕੜ ਗੱਬਣ ਸੁੱਖੀ ਕੋਲੇ ਇੱਕ ਤੋਕੜ ਗੱਬਣ ਗਾਂ ਆ ਗਈ ਮਿੱਤਰੋ। ਇਹ ਸਾਫ ਸੁਥਰੀ ਆ, ਬਹੁਤ ਖੁੱਲਾ ਡੁੱਲਾ ਲੇਵਾ ਤਿਆਰ ਕਰਨਾ ਕਰਮ ਵਾਲੀ ਨੇ ਇਹ ਬਈ।
ਦਰਸ਼ਕਾਂ ਨੇ ਸਹਿਯੋਗ ਦਿੱਤਾ, ਬਹੁਤ ਬਹੁਤ ਧੰਨਵਾਦ। ਜਿਵੇਂ ਆਪਾਂ ਗਾਂ ਵੇਚੀ ਆ, ਉਹਦੇ ਥੱਲੇ ਬੰਦਿਆਂ ਨੇ ਕਮੈਂਟ ਵੀ ਕਰ ਰੱਖਿਆ, ਕਹਿੰਦਾ ਵੀ ਸੁੱਖੀ ਨੇ ਸੌ ਪਰਸੈਂਟ ਗਾਂ ਕਹਿ ਕੇ ਦਿੱਤੀ ਸੀ, ਦੋ ਸੌ।
ਸਤਿ ਸ਼੍ਰੀ ਅਕਾਲ ਦੋਸਤੋ, ਬਾਬਾ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਸੁੱਖੀ ਕੋਲੇ ਪਹੁੰਚੇ ਹੋਇਆਂਗੇ। ਬਾਈ ਸੁੱਖੀ ਕੋਲੇ ਨਾ ਮਿੱਤਰੋ ਅੱਜ ਆਪਾਂ ਤੁਹਾਨੂੰ ਨਾ ਦੋ ਵਹਿੜਾਂ ਦਿਖਾ ਦਾਂਗੇ। ਇੱਕ ਤਾਂ ਜਿਹੜੀ ਆਹ ਸਕਰੀਨ ਉੱਤੇ ਦਿਖਾਈ ਦੇਈ ਜਾਂਦੀ ਹੈ ਨਾ ਮਿੱਤਰੋ, ਤੋਕੜ ਗੱਬਣ ਆ ਗਈ ਇਹ, ਤੇ ਇਹ ਤੋਕੜ ਗੱਬਣ ਪਹਿਲੇ ਨੰਬਰ ਤੇ ਉੱਤੇ ਆ ਗਈ, ਤੇ ਇੱਕ ਮਿੱਤਰੋ ਆ ਗਈ ਸੂਈ ਸਵਾਈ। ਬਾਕੀ ਤੁਹਾਡਾ ਮਿੱਤਰੋ ਕਰਦੇ ਆ ਧੰਨਵਾਦ, ਮੁੰਡੇ ਨੇ ਜਿਵੇਂ ਨਵਾਂ ਕੰਮ ਤੋਰਿਆ ਨਾ, ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਵੀ ਮੁੰਡੇ ਦੀ ਸਪੋਰਟ ਤੁਸੀਂ ਜਿਹੜੀ ਹੈਗੀ ਆ ਬਹੁਤ ਵਧੀਆ ਕਰ ਰਹੇ ਹੋ। ਬਾਕੀ ਤਾਂ ਚੀਜ਼ ਹੁੰਦੀ ਹੈ ਨਾ ਮਿੱਤਰੋ, ਆਪਦੀ ਦੇਖ ਪਰਖ ਕੇ ਲੈ ਜਾਇਆ ਕਰੋ, ਕਿਉਂਕਿ ਅਗਲਾ ਵੀ ਗਾਹਾਂ ਤੋਂ ਲੈ ਕੇ ਆਉਂਦਾ ਹੁੰਦਾ ਹੈਗਾ। ਤੇ ਇਹ ਜਿਵੇਂ ਵਹਿੜ ਆ ਗਈ, ਇਹ ਸੂਣ ਵਾਲੀ ਹੈਗੀ, ਇਹ ਵੀ ਮੈਨੂੰ ਐਂ ਲੱਗਦਾ ਵੀ ਬਹੁਤ ਸੋਹਣੀ ਤਿਆਰ ਹੋਊਗੀ ਜਦੋਂ ਜਮਾ ਐਨ ਸੂਣ ਵਾਲੇ ਦਿਨ ਤੇ ਨਾ ਲੇਵਾ ਕਰਮ ਵਾਲੀ ਨੇ ਬੜਾ ਚੰਗਾ ਕੱਢਣਾ। ਤੇ ਇੱਕ ਜਿਹੜੀ ਆ ਆ ਗਈ, ਆ ਵੀ ਚੰਗਾ ਪ੍ਰਿੰਟ ਰੱਖਦੀ ਆ। ਬਾਕੀ ਦੋਨੇ ਜਿਹੜੀਆਂ ਹੈਗੀਆਂ ਨਸਲ ਵਾਈਜ਼ ਜਿਹੜੀਆਂ ਹੈਗੀਆਂ ਤੁਹਾਡੇ ਸਾਹਮਣੇ ਆ, ਚੰਗੀਆਂ ਨੇ। ਆਜੋ ਕਰਵਾਈਏ ਆਪਾਂ ਸੁੱਖੀ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਪਹਿਲਾਂ ਤਾਂ ਤੁਸੀਂ ਆਪਦਾ ਦਰਸ਼ਕਾਂ ਨੂੰ ਨਾਮ ਦੱਸੋਗੇ ਤੇ ਪਿੰਡ ਦਾ ਵੇਰਵਾ ਕਿੱਥੇ ਜਾ ਗਿਆ?
ਮੇਰਾ ਨਾਮ ਬਾਈ ਸੁੱਖੀ ਆ, ਪਿੰਡ ਆਪਣਾ ਮਲੜੀ ਆ, ਜ਼ਿਲ੍ਹੇ ਸਰਸੇ 'ਚ, ਸਰਦੂਲਗੜ੍ਹ ਦੇ ਨੇੜੇ ਆ।
ਠੀਕ ਹੈ।
ਰੋੜੀ ਤੋਂ ਜਿਹੜੀ ਡੱਬ ਵਾਲੀ ਨੂੰ ਰੋਡ ਜਾਂਦਾ, ਉੱਥੋਂ ਆਪਣਾ ਪਿੰਡ।
ਹਾਂ, ਕਾਲਿਆਂ ਵਾਲੀ ਇੱਥੋਂ ਰਹਿ ਜਾਂਦਾ ਵੀਹ ਕੁ ਕਿਲੋਮੀਟਰ।
ਕਾਲ ਕਾਲਿਆਂ ਵਾਲੀ ਵੀਹ ਕਿਲੋਮੀਟਰ ਆ।
ਅੱਛਾ ਸੁੱਖੀ, ਜਿਵੇਂ ਆਪਾਂ ਗੱਲ ਕਰਦੇ ਹੁੰਦੇ ਆ ਹਨਾ, ਵੀ ਦਰਸ਼ਕਾਂ ਨੂੰ ਦੱਸਣਾ ਹੀ ਚਾਹੀਦਾ ਵੀ ਪਿਛਲੀ ਵੀਡੀਓ ਦੇ ਵਿੱਚ ਆਪਾਂ ਇਹ ਗੱਲ ਆਖੀ ਸੀ ਵੀ ਭਾਈ ਬਾਪੂ ਤੋਂ ਬਾਅਦ ਜਿਹੜੀ ਹੈਗੀ ਪਹਿਲੀ ਵੀਡੀਓ ਆ, ਇੱਕ ਤਾਂ ਪਹਿਲਾਂ ਗਾਂ ਵੇਚੀ ਸੀ ਘਰ ਦੀ, ਇੱਕ ਲਿਆ ਕੇ ਵੇਚੀ ਆ ਹੁਣ ਹਨਾ, ਹੁਣ ਇਹ ਤੇਰੀ ਤੀਜੀ ਵੀਡੀਓ ਆ ਗਈ, ਤੇ ਕਿਵੇਂ ਰਿਹਾ?
ਹੂੰ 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 ਹਾਂਜੀ ਹਾਂਜੀ ਹੂੰ ਹਾਂਜੀ। ਬਾਈ ਜਿਵੇਂ ਦਰਸ਼ਕਾਂ ਨੇ ਸਹਿਯੋਗ ਦਿੱਤਾ, ਬਹੁਤ ਬਹੁਤ ਧੰਨਵਾਦ। ਜਿਵੇਂ ਆਪਣਾ ਨਵਾਂ ਨਵਾਂ ਕੰਮ ਤੋਰਿਆ ਗਾ।
ਠੀਕ ਹੈ ਗੱਲ।
ਹਾਂਜੀ, ਬਾਕੀ ਆਪਾਂ ਬਹੁਤ ਕੋਸ਼ਿਸ਼ ਕਰਦੇ ਹਾਂ ਵੀ ਆਪਾਂ ਪਸ਼ੂ ਚੰਗੀ ਲਈਏ, ਵੀ ਅਗਲੇ ਨੇ ਵੀ ਪੈਸੇ ਲਾਉਣੇ ਆ।
ਹਾਂ ਹਾਂ,
ਪਹਿਲਾਂ ਬਈ ਜਿਹੜੀ ਆਪਾਂ ਗਾਂ ਵੇਚੀ ਆ, ਉਹਦੇ ਥੱਲੇ ਬੰਦਿਆਂ ਨੇ ਕਮੈਂਟ ਵੀ ਕਰ ਰੱਖਿਆ, ਕਹਿੰਦਾ ਵੀ ਸੁੱਖੀ ਨੇ ਸੌ ਪਰਸੈਂਟ ਗਾਂ ਕਹਿ ਕੇ ਦਿੱਤੀ ਸੀ, ਦੋ ਸੌ ਪਰਸੈਂਟ ਸਹੀ ਨਿਕਲੀ।
ਠੀਕ ਹੈ।
ਉਹਨਾਂ ਨੇ ਅੱਜ ਵੀ ਫੋਨ ਲਾਇਆ, ਕਹਿੰਦੇ ਬਈ ਗਾਂ ਬਹੁਤ ਚੰਗੀ ਆ, ਪੰਦਰਾਂ ਸੋਲਾਂ ਕਿਲੋ ਦੁੱਧ ਤੇ ਆ ਗਈ, ਚੌਥਾ ਦਿਨ ਆ ਹਜੇ ਸੂਈ ਨੂੰ।
ਠੀਕ ਹੈ।
ਤੇ ਅੰਕਲ ਆਪਣੇ ਕੋਲ ਹੀ ਸੂਪੀ ਸੀ, ਉਹਨੇ ਵੱਛੀ ਦਿੱਤੀ, ਤੇ ਦੁੱਧ ਉਹ ਕਹਿੰਦੇ ਦੇ ਦੂਗੀ ਚੌਵੀ ਪੱਚੀ ਕਿਲੋ।
ਅੱਛਾ ਅੱਛਾ, ਠੀਕ ਹੈ।
ਹਾਂਜੀ
ਅੱਛਾ ਸੁੱਖੀ, ਹੁਣ ਅੱਜ ਇੱਕ ਤਾਂ ਤੋਕੜ ਗੱਬਣ ਆ ਗਈ, ਇੱਕ ਸੂਣ ਵਾਲੀ ਆ।
ਹਾਂਜੀ ਬਾਈ।
ਆਪਾਂ ਸੂਣ ਵਾਲੀ ਤੋਂ ਚੱਲ ਸ਼ੁਰੂ ਕਰਦੇ ਆਂ।
ਹਾਂਜੀ ਬਾਈ।
ਜਿਹੜੀ ਤੇਰੀ ਆਹ ਵਹਿੜ ਆ ਗਈ ਹੈਨਾ, ਇਸ ਵਹਿੜ ਦਾ ਸੂਆ ਕਿੰਨਵਾਂ?
ਹਾਂਜੀ ਬਾਈ। ਇਹ ਬਾਈ ਦੂਜਾ ਸੂਆ ਦੱਸਿਆ ਮਾਲਕਾਂ ਨੇ।
ਠੀਕ ਹੈ। ਤੇ ਪਹਿਲੇ ਸੂਏ ਕਿੰਨਾ ਦਿੱਤਾ ਦੁੱਧ?
ਬਾਈ ਸਤਾਈ ਅਠਾਈ ਕਿਲੋ ਦਿੱਤਾ।
ਠੀਕ ਹੈ।
ਹਾਂਜੀ
ਤੇ ਹੁਣ ਤੈਨੂੰ ਕਿੰਨੇ ਕੁ ਦੁੱਧ ਦੀ ਆਸ ਹੈ ਇਸ ਵਾਰ?
ਬਾਈ, ਜਿਸ ਹਿਸਾਬ ਤੇ ਭਾਂਡਾ ਨਾ ਹਜੇ ਖੁੱਲਾ ਹਫਤਾ ਪਿਆ ਗਾਂ ਦਾ, ਤੇ ਗਾਂ ਅੱਜ ਵੀ ਪੂਰੀ ਬਣੀ ਖੜੀ ਆ, ਵੀ ਗਾਂ ਮੈਨੂੰ ਤੀਹ ਕਿਲੋ ਦੁੱਧ ਦੇ ਦੂ ਜੇ ਚੰਗੀ ਸੇਵਾ ਵਾਲੇ ਦੇ ਘਰੇ ਬਾਗੀ।
ਠੀਕ ਹੈ। ਠੀਕ ਹੈ, ਪਰ ਆਪਦੀ ਦੇਖ ਪਰਖ ਕੇ ਲੈ ਜਾ ਹਨਾ, ਤੇ ਭਲਾ ਵੀਹ ਮੰਨ ਕੇ ਲੈ ਜਾਣ ਤੇ ਭਲਾ ਤੀਹ ਮੰਨ ਕੇ ਲੈ ਜਾਣ ਹਨਾ, ਲਿਆਂਦੀ ਆ।
ਆਪਦੀ ਦੇਖ ਪਰਖ ਕੇ ਲਵੇ ਬਾਈ। ਹਾਂਜੀ ਹਾਂ ਹਾਂ ਬਾਈ, ਆਪਾਂ ਵੀ ਅੱਗੋਂ ਲਿਆਂਦੀ ਆ। ਹਾਂ ਬਾਈ,
ਵੈਰੀ ਗੁੱਡ। ਤੇ ਇਹ ਹੁਣ ਹਫਤਾ ਲੈ ਜੂਗੀ?
ਹਫਤਾ ਬਾਈ ਖੁੱਲਾ ਲੈ ਜੂਗੀ।
ਖੋਲ ਫਿਰ ਕਰਾ ਤੋਰ ਕੇ ਦਿਖਾ ਗਏ ਮਿੱਤਰੋ। ਪ੍ਰਿੰਟ ਪ੍ਰਿੰਟ ਜਿਹੜਾ ਹੈਗਾ ਚੰਗਾ ਹਨਾ, ਮੂੰਹ ਦੀ ਸ਼ੇਪ ਤੁਸੀਂ ਚੈੱਕ ਕਰ ਲਓ। ਬਾਕੀ ਥਣ ਲੇਵਾ ਜਿਹੜਾ ਹੈਗਾ ਨਾ ਪੂਰਾ ਸਾਫ਼ ਹੀ ਰੱਖੂਗੀ ਕਰਮ ਵਾਲੀ ਆ ਨਾ ਜਿਹੜੀ ਇਹ। ਇਧਰੋਂ ਲਿਆ, ਹਾਂ ਆਹ ਚੈੱਕ ਕਰ ਲਓ ਤੁਸੀਂ, ਮੋੜੀ ਜਿਹੀ ਆਪਾਂ ਪਹਿਲਾਂ ਵੀ ਦੱਸ ਦਈਏ, ਅੱਖ ਥੋੜੀ ਜਿਹੀ ਮੋਟੀ ਰੱਖਦੀ ਆ ਸੁੱਖੀ, ਹੈ ਨਾ?
ਹਾਂਜੀ ਬਈ, ਅੱਖਾਂ ਤੋਂ ਹੋਰ।
ਹਾਂ, ਇੱਧਰ ਲੈ ਜਾ ਕੇ ਆ ਦੇਖੋ, ਹੁਣ ਤੁਸੀਂ ਪ੍ਰਿੰਟ ਚੈੱਕ ਕਰ ਲਓ, ਪ੍ਰਿੰਟ ਵਾਈਜ਼ ਜਿਹੜੀ ਹੈਗੀ ਆ। ਬਾਕੀ ਕਰਮ ਵਾਲੀ ਦਾ ਲੇਵਾ ਦੇਖ ਲਓ ਹੁਣ ਤੁਸੀਂ, ਲੇਵੇ ਤੋਂ ਜਮਾਂ ਐਨ ਸਾਫ ਸੁਥਰੀ ਆ, ਬਹੁਤ ਖੁੱਲਾ ਡੁੱਲਾ ਲੇਵਾ ਤਿਆਰ ਕਰਨਾ ਕਰਮ ਵਾਲੀ ਨੇ। ਇਹ ਬਈ ਸੁੱਖੀ ਕੋਲੇ ਗਾਂ ਜਿਹੜੀ ਹੈਗੀ ਆ, ਹੈ ਵੀ ਸਮੀ ਪਲੀ, ਦੁੱਧ ਜਿਹੜਾ ਹੈਗਾ ਤੁਸੀਂ ਦੇਖਣਾ ਵੀ ਕਿੰਨਾ ਪਾਊਗੀ। ਨਵਾਂ ਕੰਮ ਆ ਮੁੰਡੇ ਦਾ, ਕਿਤੇ ਕਹਿੰਦੇ ਹੁੰਦੇ ਨਵੀਂ ਚ ਪਹਿਲਾ ਪਹਿਲਾ ਕੰਮ ਤੇ ਫਿਰ ਫਾਹੇ ਵਾਲਾ ਕੰਮ ਨਾ ਹੋ ਜੇ, ਕਿ ਨਹੀਂ ਸੁੱਖੀ?
ਨਾ ਬਈ ਹਾਂ, ਇੱਕ ਚੋਰੀ ਬਈ ਇੱਕ ਫਾਹਾ, ਇਹਦਾ ਆਪਾਂ ਕਰਨਾ ਹੀ ਨਹੀਂ।
ਨਹੀਂ ਸਹੀ ਗੱਲ ਆ।
ਹਾਂਜੀ ਬਈ।
ਅੱਛਾ, ਇਹ ਰੇਟ ਕੰਨੀਓ ਫਿਰ ਕਿੰਨਾ ਰੇਟ ਕਰੇਗਾ ਤੂੰ ਇਹਦਾ?
ਰੇਟ ਬਈ ਆਪਾਂ ਇੱਕ ਤੀਹ ਕਰਦੇ ਹਾਂ, ਸਵਾ ਦੀ ਦੇਵਾਂਗੇ।
ਅੱਛਾ, ਇੱਕ ਤੀਹ ਮੁੱਲ ਕਰਦਾ, ਸਵਾ ਦੀ ਦੇਂਗਾ।
ਹਾਂ ਬਈ। ਹਾਂ, ਸਵਾ ਸਵਾ ਦੀ ਦੇਵਾਂਗੇ।
Very good.
ਹਾਂਜੀ ਬਈ।
ਬਾਕੀ ਥਣ ਜਿਹੜੇ ਮੈਂ ਹੈਗੇ ਕੋਲੇ ਹੋ ਕੇ ਦਿਖਾ ਦੇਣਾ ਹਜੇ ਨਾ ਮਿੱਤਰੋ, ਹਨਾ।
ਆਹ ਨਾੜਾਂ ਨੂੜਾਂ ਦਿਖਾ ਦੀ ਬਈ ਪਰਾਂ ਤੋਂ ਕਿਵੇਂ।
ਆ ਦੇਖੋ ਲੇਵੇ, ਜਿਹੜੀ ਲੇਵੇ ਨੂੰ ਬਲ ਬੁਲ ਹਜੇ ਨਾ ਮੈਂ ਪੂਰੇ ਕੱਢਣੇ ਆ ਇਹਨੇ।
ਪੂਰਾ ਢਿੱਲਾ ਪਿਆ ਬਈ, ਆਹ ਦੇਖੋ।
ਹਾਂ,
ਹਜੇ ਹਫਤਾ ਪਿਆ ਬਈ, ਅੱਜ ਗੂੰਦ ਹੀ ਆਉਂਦੀ ਆ।
ਅੱਛਾ ਠੀਕ ਹੈ ਗੱਲ।
ਹਾਂ ਬਈ। ਹੂੰ।
ਤੇ ਆ ਫਿਰ ਕਰਾਂ ਜਿਹੜੀ ਤੇਰੀ ਆਹ ਤੋਕੜ ਗੱਭਣ ਆ ਗਈ ਹਨਾ, ਇਹ ਤੋਕੜ ਗੱਭਣ ਦਾ ਸੂਆ ਬਈ?
ਹਾਂਜੀ ਬਈ। ਸੂਆ ਇਹਦਾ ਵੀ ਦੂਜਾ ਹੀ ਆ ਬਈ।
ਅੱਛਾ, ਤੇ ਹੁਣ ਕਿੰਨੇ ਮਹੀਨਿਆਂ ਦੀ ਗੱਭਣ ਆ ਇਹ?
ਹਾਂ। ਇਹ ਬਈ ਪੰਜ ਮਹੀਨੇ ਵੀਹ ਦਿਨਾਂ ਦੀ ਗੱਭਣ ਆ, ਆਪਾਂ ਛੇ ਦੀ ਵੀ ਨਹੀਂ ਕਹਿੰਦੇ।
ਠੀਕ ਹੈ,
ਤੇ ਕੋਈ ਭਾਵੇਂ ਡਾਕਟਰ ਤੋਂ ਚੈੱਕ ਕਰਾ ਲੇ, ਪੰਦਰਾਂ ਪੰਜ ਮਹੀਨੇ ਪੰਦਰਾਂ ਦਿਨਾਂ ਦੀ ਵੀ ਹੋਵੇ ਨਾ, ਆਪਾਂ ਨੂੰ ਕਹਿ ਦੇ ਅਗਲਾ ਪੰਜ ਮਹੀਨੇ ਵੀਹ ਦਿਨਾਂ ਦੀ ਗੱਭਣ ਆ।
ਅਗਲਾ ਕਰਾ ਕੇ ਚੈੱਕ ਲੈ ਕੇ ਜਾਵੇ ਹਨਾ, ਤੇ ਭਲਾ ਪੰਜ ਦੀ ਨਿਕਲੇ ਤੇ ਭਲਾ ਸਾਢੇ ਪੰਜ ਦੀ ਨਿਕਲੇ।
ਹਾਂਜੀ ਬਈ, ਚੈੱਕ ਕਰਾ। ਹਾਂ ਬਈ। ਹਾਂ ਬਈ, ਹਾਂ ਬਈ।
ਤੇ ਇਹਨੇ ਫਿਰ ਤਾਜੀ ਨੇ ਕਿੰਨਾ ਦੁੱਧ ਦਿੱਤਾ?
ਇਹਨੇ ਵੀ ਤਾਜੀ ਨੇ ਮਾਲਕਾਂ ਨੇ ਦੱਸਿਆ ਅਠਾਈ ਉਨੱਤੀ ਕਿਲੋ ਦੁੱਧ ਦਿੱਤਾਗਾ।
ਪਹਿਲਾਂ ਨਹੀਂ ਸੂਏ, ਚੰਗੀ ਆ ਹਨਾ।
ਹਾਂ, ਪਹਿਲਾਂ ਨੇ। ਚੰਗੀ ਆ ਬਈ।
ਤੇ ਹੁਣ ਫਿਰ ਦੂਜੇ ਸੂਏ ਤੇਰੀ ਆਸ ਵੀ, ਬਾਕੀ ਤਾਂ ਫਿਰ ਪਹਿਲਣ ਦਾ ਹੀ ਦੱਸ ਸਕਦੇ ਆਪਾਂ ਹਨਾ, ਦੂਜੇ ਦਾ ਤਾਂ ਗਾਹਾਂ ਜਾ ਕੇ ਪਤਾ ਲੱਗੂਗਾ।
ਹਾਂ ਬਈ। ਹਾਂ ਬਈ, ਦੂਜੇ ਸੂਏ ਵੀ ਜਿਸ ਹਿਸਾਬ ਤੇ ਹੈਗੀ ਆ।
ਸਾਢੇ ਪੰਜ ਮਹੀਨਿਆਂ ਦੀ ਗੱਭਣ ਆ ਗਈ ਇਹ, ਠੀਕ ਆ ਗੱਲ।
ਹਾਂ ਬਈ, ਹਾਂ। ਹੂੰ।
ਤੇ ਆਹ ਦੇਖ ਲਓ ਮਿੱਤਰੋ, ਖੜੀ ਚੈੱਕ ਕਰ ਲਓ, ਸਮੀ ਪਲੀ ਆ, ਤੋਕੜ ਗੱਭਣ ਆ ਗਈ ਇਹ। ਤੇ ਸੁੱਖੀ ਫਿਰ ਖੋਲ ਕੇ ਨਾ ਤੋਰ ਕੇ ਦਿਖਾਈਏ। ਮਿੱਤਰੋ ਕੱਦ ਕਾਠ ਬੇਲ ਬੂਲ ਚੰਗੀ ਆ, ਪ੍ਰਿੰਟ ਬਹੁਤ ਸੋਹਣਾ, ਨਸਲ ਜਿਹੜੀ ਹੈਗੀ ਆ ਉਹ ਤੁਸੀਂ ਚੈੱਕ ਕਰ ਲਓ। ਇਹ ਹੁਣੇ ਹੁਣੇ ਆਈ ਹੈ ਨਾਲੇ ਇਹ, ਇੱਧਰ ਹੀ ਲੈ ਚੱਲ, ਕੋਈ ਗੱਲ ਨਹੀਂ। ਲੈ ਵੀ ਮਿੱਤਰੋ ਆਹ ਦੇਖ ਲਓ, ਚੰਗੇ ਪ੍ਰਿੰਟ ਵਾਲੀ ਤੋਕੜ ਗੱਭਣ, ਸੁੱਖੀ ਕੋਲੇ ਇੱਕ ਤੋਕੜ ਗੱਭਣ ਗਾਂ ਆ ਗਈ ਮਿੱਤਰੋ। ਇਹ ਇਹ ਲਿਆ ਮੋੜ ਲਾ ਬਾਈ, ਨਹੀਂ ਪ੍ਰਿੰਟ ਪ੍ਰਿੰਟ ਚੰਗਾ। ਲੈ ਵੀ ਮੁੰਡਾ ਮੁੱਲ ਦੇਖੋ ਕਿੰਨਾ ਕਰਦਾ। ਇਹ ਥਣ ਲੇਵੇ ਤੋਂ ਜਿਹੜੀ ਹੈਗੀ ਆ ਪੂਰੀ ਸਾਫ ਆ। ਲੈ ਵੀ ਇਧਰੋਂ ਦੇਖ ਲਓ, ਬਣਦੇ ਬਣਦੇ। ਲੈ ਵੀ ਆਹ ਦੱਸਿਓ ਤੋਕੜ ਗੱਭਣ ਸਾਢੇ ਪੰਜ ਮਹੀਨੇ ਦੀ ਕਿਵੇਂ ਲੱਗੀ। ਬਾਕੀ ਇੱਕ ਗੱਲ ਆਪਾਂ ਦੱਸ ਦਈਏ ਸੁੱਖੀ, ਮਾੜੇ ਜੇ ਨਾ ਆਹ ਦੇਖ ਲਓ, ਇਹ ਇਹ ਭਈ ਮੌਕੇ ਜੇ ਆ, ਸੁੱਖੀ ਕਹਿੰਦਾ ਵੀ ਆਪਾਂ ਪਹਿਲਾਂ ਹੀ ਦੱਸ ਦਈਏ ਵਿੱਚ ਹਨਾ।
ਹਾਂ ਬਈ, ਊਂ ਥੋੜੇ ਥੋੜੇ ਮੌਕੇ ਜਾਊਂ, ਇਹਨਾਂ ਦੀ ਦਿੱਕਤ ਕੋਈ ਨਹੀਂ ਹੈਗੀ।
ਠੀਕ ਹੈ।
ਹਾਂ।
ਅੱਛਾ, ਮੁੱਲ ਕਿੰਨਾ ਕਰਤਾ ਇਹਦਾ?
ਮੁੱਲ ਬਈ ਫੋਨ ਤੇ ਨਾ ਕਰ ਲਈਏ।
ਚੱਲ ਫੋਨ ਤੇ ਕਰ ਲਈ ਇਹਦਾ, ਇਹ ਤੇਰੀ ਮਰਜ਼ੀ ਆ।
ਹਾਂਜੀ। ਹੂੰ।
ਤੇ ਫਿਰ ਨੰਬਰ ਕਿਹੜਾ ਚੱਲਦਾ ਸੀ?
ਮੁੱਲ ਬਈ ਜਾਇਜ਼ ਹੀ ਹੋਊਗਾ, ਅਗਲਾ ਫੋਨ ਲਾਵੇ।
ਅਗਲਾ ਨਾ ਢਾਈ ਢਾਈ ਮਹੀਨੇ ਦੀਆਂ ਬੱਚਿਆਂ ਦੇ ਗੱਭਣਾਂ ਦੇ ਪੰਜਾਹ ਪੰਜਾਹ ਹਜ਼ਾਰ ਰੁਪਇਆ ਮੰਗੀ ਜਾਂਦਾ, ਉਸ ਹਿਸਾਬ ਤੇ ਆਪਾਂ ਜਮੀ ਜਾਇਜ਼ ਕਰਾਂਗੇ ਮੁੱਲ ਦਾ।
ਅੱਛਾ,
ਅਗਲਾ ਫੋਨ ਲਾਵੇ ਇੱਕ ਵਾਰੀ।
ਜਾਇਜ਼ ਕਰੇਗਾ।
ਹਾਂਜੀ,
ਠੀਕ ਹੈ। ਅੱਛਾ, ਫਿਰ ਨੰਬਰ ਕਿਹੜਾ ਚੱਲਦਾ?
ਨੰਬਰ ਬਾਈ ਆਪਣਾ ਸੱਤਰ ਇੱਕ ਸੌ ਇਕਵੰਜਾ ਬਿਆਸੀ ਚਾਰ ਸੌ ਬਾਰਾਂ।
ਠੀਕ ਹੈ।
ਹਾਂਜੀ,
ਤੇ ਲੋ ਵੀ ਮਿੱਤਰੋ, ਕਰਿਓ ਕਰਾਂ ਸਪੋਰਟ ਮੁੰਡੇ ਦੀ। ਤੇ ਬਾਕੀ ਇਹ ਜਿਹੜੀ ਹੈਗੀ ਆ ਨਾ ਬਹਿੜ ਆ ਸੂਣ ਵਾਲੀ ਆ, ਤੇ ਆਹ ਜਮਾ ਹੁਣੇ ਹੁਣੇ ਆਈ ਹੈ, ਜੀ ਵੀ ਨਹੀਂ ਧਰਦੀ ਹਜੇ ਤਾਂ। ਤੇ ਬਾਕੀ ਮੈਂ ਤੁਹਾਨੂੰ ਦੱਸਾਂ ਗੱਲ, ਇੱਥੇ ਆ ਕੇ ਤੁਸੀਂ ਤਸੱਲੀ ਕਰਨ ਦੀ ਖੇਚਲਾ ਜ਼ਰੂਰ ਕਰ ਲਿਆ ਕਰੋ। ਧੰਨਵਾਦ ਸੁੱਖੀ ਬਾਈ ਤੇਰੇ, ਬਹੁਤ ਬਹੁਤ ਧੰਨਵਾਦ।
ਠੀਕ ਆ, ਧੰਨਵਾਦ ਬਾਈ ਜੀ।
ਲੈ ਵੀ ਮਾਲਕ ਰੰਗ ਭਾਗ ਲਾਵੇ ਹਨਾ, ਸਮੱਤ ਬਖਸ਼ੀ। ਮੈਂ ਤਾਂ ਇਹ ਗੱਲ ਕਹਿਣਾ ਹੁੰਦਾ ਵੀ ਇਕੱਲਾ ਕਹਿ ਰਿਹਾ ਜਵਾਕ ਆ। ਤੇ ਇਧਰੋਂ ਆਪਾਂ ਫੇਰ ਤੁਹਾਨੂੰ ਇਧਰਲਾ ਜਿਹੜੀ ਹੈਗੀ ਘਰ ਦੀ ਝਲਕ ਵੀ ਦਿਖਾ ਦਿੰਦੇ ਆਗੇ। ਠੀਕ ਆ ਸੁੱਖੀ।
ਠੀਕ ਆ ਬਾਈ ਜੀ।